ਅਗਰ ਉਹਦੇ ਬੱਚੇ ਦਾ ਕੋਈ ਮੂਵੀ ਤੇ ਦੇਖ ਰਹੇ ਹੋਵੇ ਤਾਂ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹਵੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦਿਓਗੇ ਜੀ, ਮੈਂ ਅਗਰ ਕੋਈ ਉਹਨਾਂ ਚੋਂ ਜ਼ਿੰਦਾ ਹੈ ਤੇ ਮੇਰੇ ਨਾਲ ਕੰਟੈਕਟ ਕਰੋ ਤੇ ਮੈਂ ਅਹ, ਮਤਲਬ ਕਿ
ਮੈਂ ਕਰ ਲਾਂਗਾ, ਗੱਲ ਕਰਾਂਗਾ ਉਹਦੇ ਨਾਲ।
ਅੱਛਾ।
ਉਹਦਾ ਬਾਪ ਜਿੰਦਾ ਹੋਏਗਾ ਤੇ ਮੈਂ ਉਹਦੇ ਬਾਪ ਦੇ ਨਾਲ ਵੀ ਗੱਲ ਕਰਾਂਗਾ।
ਉਹਦੇ ਬਾਪ ਦਾ ਕੀ ਨਾਂ ਸੀ?
ਨਾਂ ਅਮਰਨਾਥ।
ਅਮਰਨਾਥ, ਚਲੋ ਬਸ ਠੀਕ ਹੈ।
ਮੈਂ- ਉਹਦੇ ਬਾਪ ਦਾ ਨਾਮ ਅਮਰਨਾਥ ਥਾ।
ਹੂੰ।
ਅਮਰਨਾਥ ਦੇ ਬਾਪ ਦਾ ਨਾਮ ਸੀ ਮਨਸ਼ਾ।
ਅੱਛਾ।
ਤੇ ਉਹਦੀ ਮਾਂ ਦਾ ਨਾਮ ਸੀ ਸਰਦੀ।
ਹੂੰ।
ਉਹਦੀ ਜਿਹੜੀ ਪਹਿਲੀ ਬੀਵੀ ਸੀ, ਉਹਦਾ ਨਾਮ ਸੀ ਸੁਰਤੀ।
ਹੂੰ।
ਇੱਕ ਉਹਦੀ ਧੀ ਸੀ, ਉਹਦਾ ਨਾਮ ਸੀ ਸੀਤਾ।
ਹੂੰ।
ਪੰਜ ਦਰਿਆ ਸੀ ਵੰਡੇ ਗਏ, ਛਾਤੀ ਚੀਰ ਦਿੱਤੀ ਪੰਜਾਬ ਦੀ, ਮਹਿਕ ਹੀ ਕਿੱਧਰ ਗਵਾਚ ਗਈ ਮੇਰੇ ਸੋਹਣੇ ਫੁੱਲ ਗੁਲਾਬ ਦੀ।
ਮੇਰਾ ਨਾਂ ਹੈ ਫ਼ਜ਼ਲ ਕਰੀਮ।
ਤੇ ਅੱਛਾ, ਤੇ ਨੰਬਰ ਕਿੰਨਾ ਸੀਗਾ ਤੁਹਾਡਾ ਉਹਨਾਂ ਚੋਂ?
ਮੈਨੂੰ ਕਹਿੰਦੇ ਤੇ ਫੱਜੀ।
ਮਤਲਬ ਭੈਣ ਭਰਾਵਾਂ ਚੋਂ ਕਿੰਨਵਾਂ ਨੰਬਰ ਆਉਂਦਾ ਸੀ ਤੁਹਾਡਾ?
ਤੀਸਰਾ ਨੰਬਰ।
ਅੱਛਾ ਜੀ, ਤੇ ਤੁਸੀਂ ਤਾਲੀਮ ਸ਼ਾਲੀਮ ਵੀ ਹਾਸਲ ਕੀਤੀ ਉੱਥੇ?
ਸਾਰਿਆਂ ਕਹਿ ਰਹੀ ਹੈ, ਚੌਥੀ ਜਮਾਤ ਦਾ ਯਤੀਮ ਖਾਨੇ 'ਚ ਪੜ੍ਹਦਾ ਹੁੰਦਾ ਸੀ ਮੈਂ।
ਅੱਛਾ, ਉੱਥੇ ਬਸੀ ਪਠਾਣਾਂ ਵਾਲੇ ਸਕੂਲ ਚ ਵੀ ਸੀ?
ਬਸੀ ਬਸੀ ਪਠਾਣਾਂ ਦੇ ਸਕੂਲ ਮੈਂ, ਯਾਨੀ ਹਲੀਮ ਦੀ ਕੋਠੀ ਦੇ ਨਾਲ ਸੀ ਸਕੂਲ।
ਅੱਛਾ, ਹਾਫਿਜ਼ ਹਲੀਮ ਦੀ ਕੋਠੀ ਦੇ ਨਾਲ।
ਹਾਂ, ਉਹਦਾ ਉਹ ਉਹ- ਉਹਦੀ ਭੈਣ ਦਾ ਸਕੂਲ ਸੀ, ਉਹ ਮਰੀਅਮ ਸੀ।
ਅੱਛਾ।
ਉਹਨੇ ਆਪਣਾ ਸਕੂਲ ਬਣਾਇਆ ਸੀ, ਉਹਦਾ ਨਾਮ ਥਾ ਸਕੂਲ ਦਾ ਮਰੀਅਮ ਮੁਸਲਿਮ ਯਤੀਮ ਖਾਨਾ।
ਅੱਛਾ।
ਉਹਦੇ ਨਾਲ ਹੀ ਫੇਰ ਥਾਣਾ ਸੀ।
ਹੂੰ।
ਥਾਣੇ ਦੇ ਨਾਲ ਹੀ ਕਚਹਿਰੀਆਂ ਸੀਆਂ।
ਹੂੰ।
ਕਚਹਿਰੀਆਂ ਦੇ ਨਾਲ ਬੈਕ ਸਾਈਡ ਤੇ ਜਨਾਬ ਹਾਈ ਸਕੂਲ ਥਾ, ਇੱਧਰਲੇ ਪਾਸੇ ਚੁਬੱਚੇ ਵੀ ਥੇ।
ਅੱਛਾ।
ਨਾਲ ਹਸਪਤਾਲ ਵੀ ਥਾ।
ਅੱਛਾ, ਤੇ ਤੁਹਾਡੇ ਜਿਹੜੇ ਉੱਥੇ ਸਕੂਲ ਵਿੱਚ ਕੋਈ ਦੋਸਤ ਦੋਸਤ ਸੀ, ਕੋ ਕਿੰਨੇ ਕੁ ਦੋਸਤ ਸੀਗੇ? ਇਸ ਦੇ ਵਿੱਚ ਹਿੰਦੂ ਕਿੰਨੇ ਸੀਗੇ ਤੇ ਸਿੱਖ ਕਿੰਨੇ ਸੀਗੇ?
ਹਿੰਦੂ ਹਨ ਤਾਂ ਕੋਈ ਨਹੀਂ ਤੇ ਸਾਰੇ ਮੁਸਲਮਾਨ ਤੇ ਯਤੀਮ ਬੱਚੇ ਤੇ ਆਮ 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 ਬੱਚੇ ਪੜ੍ਹਦੇ ਸੀ।
ਅੱਛਾ, ਉਸ ਸਕੂਲ ਵਿੱਚ।
ਹਾਂ।
ਅੱਛਾ, ਤੇ ਤੁਹਾਡਾ ਮੁਹੱਲਾ ਕਿਹੜਾ ਸੀਗਾ ਉੱਥੇ?
ਮਹੱਲਾ ਕਟਹਿਰਾ।
ਅੱਛਾ, ਤੇ ਮਕਾਨ ਕੋਈ ਯਾਦ ਹੈਗਾ ਤੁਹਾਨੂੰ ਕਿ ਮ- ਕਟਹਿਰੇ ਮੁਹੱਲੇ 'ਚ ਕਿਹੜੀ ਜਗ੍ਹਾ ਕਿੱਥੇ ਸੀਗਾ ਮਕਾਨ?
ਦੱਸਦਾ ਦਾ ਮਕਾਨ ਰਾਮ ਪ੍ਰਸਾਦ ਦੇ ਵਕਾਲ ਵਕੀਲ ਦੇ ਸਾਹਮਣੇ ਮਕਾਨ ਸੀ ਸਾਡਾ।
ਅੱਛਾ, ਕਟਹਿਰੇ ਮੁਹੱਲੇ 'ਚ।
ਹਾਂ, ਬੋਰਡਿੰਗ ਦੇ ਨਾਲ।
ਅੱਛਾ।
ਦੇ ਬੱਚੇ।
ਇੱਕ ਉਹਦਾ ਉਹਦੀ ਲੜਕੀ ਦਾ ਨਾਮ ਜਾਣਦਾ, ਸ਼ੀਲਾ ਥਾ।
ਅੱਛਾ, ਤੁਹਾਡੇ ਘਰ ਦੇ ਕੋਈ ਆਸ-ਪਾਸ ਕੋਈ ਮਸ਼ਹੂਰ ਕੋਈ ਦੁਕਾਨ, ਕੋਈ ਮਸ਼ਹੂਰ ਐਸੀ ਕੋਈ ਹਸਤੀ?
ਮਸ਼ਹੂਰ ਇਹੀ ਹੈ ਦੁਕਾਨ ਵੀ ਹੈ, ਜਿਹੜੇ ਤਰਖਾਨ ਤੇ ਨਾ ਦਸੌਂਧੀ ਤੇ ਉਹ ਉਹ ਪੂਰਨ, ਇਹ ਯਾਨੀ ਉਹਨਾਂ ਦਾ ਸਾਂਚੇਗਿਰੀ ਦਾ ਕੰਮ ਕਰਦੇ ਹੁੰਦੇ ਸੀ।
ਅੱਛਾ।
ਸਾਂਚੇਗਿਰੀ ਦਾ। ਉਹਨਾਂ ਦੇ ਮੈਂ ਮੁੰਡਿਆਂ ਦਾ, ਜਿਹੜਾ ਦਸੌਂਧੀ ਤੇ ਨਾ, ਉਹਦੇ ਪੁੱਤਰ ਨਾਂ ਹੈ ਨੰਤ।
ਅੱਛਾ।
ਤੇ ਉਹਦਾ ਇੱਕ ਮੁੰਡਾ ਹੁੰਦਾ ਸੀ ਸ਼ਾਨੀ।
ਅੱਛਾ।
ਪੂਰਨ ਤਰਖਾਨ ਦਾ ਪੁੱਤਰ ਸੀ ਇੱਕ ਆਤਮਾ, ਤੇ ਉਹ ਇੱਕ ਦਾ ਨਾਂ ਬੁੱਧੂ, ਇੱਕ ਦਾ ਨਾਂ ਸਰੂਪ।
ਅੱਛਾ।
ਪ- ਇੱਕ ਦਾ ਨਾਂ ਭੁ- ਭਗਤੂ।
ਅੱਛਾ।
ਇੱਕ ਦਾ ਨਾਂ ਪਾਲਾ, ਇੱਕ ਦਾ ਨਾਂ ਸ਼ਾਮਾ।
ਸ਼ਾਮੇ ਦੀ ਭੈਣ ਸੀ ਕਮਲੋ।
ਅੱਛਾ, ਇਹ ਤੁਹਾਡੇ ਮਤਲਬ ਜਿਹੜੇ ਮੁਹੱਲੇ 'ਚ ਆਸ-ਪਾਸ ਲੋਕ ਸਨ, ਇਹ ਉਹਨਾਂ ਦੇ ਸੀਗੇ?
ਉਹਦੇ ਨਾਲ ਹੀ ਉਰਲੇ ਪਾਸੇ ਘਰ ਸੀ ਅਮਰਨਾਥ ਦਾ।
ਅੱਛਾ।
ਅਮਰਨਾਥ ਦੀ ਬੀਵੀ ਪਹਿਲੀ ਸੀ ਜਿਹੜੀ, ਉਹ ਸੁਰਤੀ ਸੀ।
ਹੂੰ ਹੂੰ ਅੱਛਾ।
ਉਹ ਮਰ ਗਈ ਸੀ। ਤੇ ਅਮਰਨਾਥ ਦੀ ਮਾਂ ਦਾ ਨਾਂ ਸੀ ਸਰਦੀ।
ਹੂੰ।
ਉਹਦੇ ਬਾਪ ਦਾ ਨਾਂ ਸੀ ਮਨਸ਼ਾ।
ਅੱਛਾ।
ਉਹਦੀ ਇੱਕ ਲੜਕੀ ਵੀ ਸੀ ਸੀਤਾ।
ਅੱਛਾ, ਤੇ ਇਹ ਇਹ ਤਾਂ ਹੋ ਗਏ ਨਾ ਤੁਹਾਡੇ ਮੁਹੱਲੇ ਦੇ ਆਸ-ਪਾਸ ਦੇ ਮਸ਼ਹੂਰ ਲੋਕ। ਮਸ਼ਹੂਰ ਦੁਕਾਨ ਕਿਹੜੀ ਐਸੀ ਮਸ਼ਹੂਰ ਦੁਕਾਨ ਸੀ ਜਿੱਥੋਂ ਤੁਸੀਂ?
ਦੁਕਾਨ ਕਾਬਲੀ ਦੀ।
ਅੱਛਾ, ਉਹ ਕਾ- ਅੱਛਾ।
ਉਹ ਕਟਹਿਰੇ ਦੇ ਵਿੱਚ ਸੀ। ਕਰਿਆਨੇ ਦੀ ਦੁਕਾਨ ਸੀ ਉਹਦੀ। ਇੱਕ ਉਹਦਾ ਭਾਈ ਸੀ ਬੀਰੂ।
ਕਾਬਲੀ?
ਕਾਬਲੀ।
ਅੱਛਾ, ਉਹ ਕੋਈ ਉਹ ਉਹ ਸੀਗੇ, ਪਠਾਨ ਸੀਗੇ ਉਹ?
ਨਾ, ਪਠਾਨ ਤੇ ਹਿੰਦੂ ਤੇ।
ਅੱਛਾ।
ਤੇ ਉਹਦੇ ਨਾਲ ਹੀ ਇੱਧਰ ਕਟਹਿਰੇ ਦੇ ਵਿੱਚ ਮਾ ਇੱਕ ਗੰਗਾ ਰਾਮ ਗ- ਗੰਗਾ ਰਾਮ ਡਾਕਟਰ ਦਾ ਮਕਾਨ ਸੀ।
ਹੂੰ ਅੱਛਾ।
ਉਹਦਾ ਇੱਕ ਦੋਸਤ ਉਹ ਤਾਂ ਨੌਕਰ ਸੰਗੀ ਦਾ ਨਾਂ ਸੀ।
ਹੂੰ
बड़ी मस्जिद का क्या नाम था?
ਬੜੀ ਮਸਜਿਦ, ਬੜੀ ਮਸਜਿਦ ਕਹਿੰਦੇ ਸਨ ਉਹਨੂੰ। ਇਸਲਾਮੀਆ ਸਕੂਲ ਦੇ ਕੋਲ ਬੜੀ ਮਸਜਿਦ ਹੈ, ਇੱਥੇ ਸ- ਅਸੀਂ ਪੜ੍ਹਦੇ ਸੀ। ਉਹਨਾਂ ਦੇ ਨਾਲ ਹੀ ਚਾਗੇ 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 ਚਾਗਿਆਂ ਵਿੱਚੋਂ ਆ।
ਕਿ ਤੁਹਾਨੂੰ ਅਗਰ ਹੁਣ ਦੁਬਾਰਾ ਫੇਰ ਮੌਕਾ ਮਿਲੇ ਉੱਥੇ ਜਾਣ ਦਾ ਇੰਡੀਆ, ਤੇ ਤੁਸੀਂ ਜਾਓਗੇ ਆਪਣੇ ਇਲਾਕੇ ਫਿਰ ਦੁਬਾਰਾ ਉੱਥੇ ਦੇਖੋਗੇ?
ਹਾਂ, ਜਾ ਸਕਦਾ, ਮਗਰ ਮੈਂ ਨਹੀਂ ਨਾ ਟੁਰ ਸਕਦਾ। ਉਹਨਾਂ ਦਾ ਜੇ ਮੈਂ ਕਹਾਂ ਇਹ ਉਹ- ਉਹਦੀਆਂ ਦਰਖਾਸਤਾਂ ਖੁੱਲ ਜਾਂਦੀਆਂ ਨਾ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਦੇ, ਤੇ ਉੱਥੇ ਖਤਮ ਸ਼ਰੀਫ ਤੇ ਸ਼ਾਇਦ ਮੈਨੂੰ ਕੋਈ ਲੈ ਹੀ ਜਾਂਦਾ।
ਹੂੰ ਹੂੰ
ਸਾਡੇ ਰਸ ਜਿਸ ਵਿੱਚ ਅਸੀਂ ਰੌਜ਼ਾ ਸ਼ਰੀਫ ਤੇ ਜਾਂਦੇ ਸੀ ਨਾ, ਰਸਤੇ ਮਾਂ ਜਾਂਦੇ ਵੇ ਆਪਣੇ ਘਰ ਕਨੀ ਨੂੰ ਸੱਜੇ ਪਾਸੇ ਨੌ ਗਜ਼ਾ ਕਬਰ ਵੀ ਦੀ ਆਈ ਸਮਝ, ਯਾਨੀ ਨਾ ਖੱਬੇ ਪਾਸੇ ਜਾਂਦੇ ਵੇ ਆਪਣੇ ਸ਼ਹਿਰ ਨੂੰ ਖੱਬੇ ਪਾਸੇ ਨੌ ਗਜ਼ਾ ਕਬਰ ਸੀ।
ਹੂੰ ਅੱਛਾ। ਹੂੰ
ਉਸ ਹੈਂ ਨੌ ਗਜ਼ਾ ਕਬਰ ਸੀ ਉਹਨਾਂ ਕਿਸੇ ਬਜ਼ੁਰਗ ਦੀ ਹੋਣੀ।
ਉਹ ਕਿਹਦੀ ਸੀ ਕਬਰ? ਕਿਹਦੀ ਸੀ ਕਬਰ ਉਹ?
ਅੱਗੇ ਜਾ ਕੇ ਇੱਕ ਇਸ ਪਾਸੇ ਬਹਾਦਰਗੜ੍ਹ ਦਾ, ਇੱਕ ਪਾਸੇ ਆਲੀ ਦਾ ਪਿੰਡ, ਤੇ ਅੱਗੇ ਫਿਰ ਸਿੱਧੇ ਅਸੀਂ ਜਾਂਦੇ ਤੇ ਅੱਗੇ ਫਿਰ ਰਾਮਜੀ ਦਾਸ ਦਾ ਕਾਰਖਾਨਾ, ਨਾਲ ਕੋ- ਕੋ- ਕੋਠੀ ਆ ਜਾਂਦੀ ਸੀ।
ਹੂੰ ਹੂੰ ਹਾਫਿਜ਼ ਹਲੀਮ ਦੀ।
ਰਾਮਜੀ ਹਲੀਮ ਦੀ, ਰਾਮਜੀ ਹਲੀਮ ਦੀ ਕੋਠੀ ਕੋਈ ਛੋਟੀ ਨਹੀਂ ਸੀ।
ਅੱਛਾ। ਹੂੰ, ਕਿੰਨੀ ਕੁ ਵੱਡੀ ਸੀਗੀ, ਕਿੰਨੇ ਮੁਹੀਤ ਤੇ ਹੋਏਗੀ ਉਹ?
ਹੈਂ
ਮਤਲਬ ਉਹਦਾ ਅਹ, ਮੁਹੱਲੇ ਵਾਂਗੂ ਕਿੰਨਾ ਵੱਡਾ ਹੋਏਗਾ?
ਉਹ ਕਮ ਸੇ ਕਮ ਜਨਾਬ ਅਲੀ ਤਿੰਨ ਚਾਰ ਕਿੱਲਿਆਂ ਦੇ ਕਰੀਬ ਸੀ ਉਹ।
ਹੂੰ
ਅੱਛਾ।
ਹਾਂ, ਬਹੁਤ ਚੰਗਾ ਭਲਾ ਤਕੜਾ ਦਾ।
ਵੱਡੇ ਮਾਮੂ ਜੀ ਉਹ ਅਹ, ਕਿਸੇ ਉਹ ਅਹ, ਸਿਲਾਈ ਮਸ਼ੀਨ ਵਾਲੇ ਕਾਰਖਾਨੇ 'ਚ ਕੰਮ ਕਰਦੇ ਸੀ, ਉਹ ਕਿਹੜੀ ਸਿਲਾਈ ਮਸ਼ੀਨ ਆ?
ਉਹ ਰਾਮਜੀ ਦਾਸ ਦਾ ਕਾਰਖਾਨਾ ਸੀ।
ਅੱਛਾ,
ਉਹਦੇ ਮੁੰਡੇ ਦਾ ਵੱਡੇ ਦਾ ਨਾਂ ਸੀ ਪ੍ਰਤਾਪਾ।
ਅਹ, ਜਿਨ੍ਹਾਂ ਦਾ ਕਾਰਖਾਨਾ ਸੀਗਾ।
ਹਾਂ,
ਅੱਛਾ, ਤੁਹਾਡੇ ਘਰ ਤੁਹਾਡੇ ਘਰ ਤੋਂ ਕਿੰਨਾ ਦੂਰ ਸੀਗਾ ਉਹਨਾਂ ਦਾ?
ਉਹ ਹਲੀਮ ਦੀ ਕੋਠੀ ਦੇ ਨਾਲ ਸੀ ਬਰਾਬਰ ਤੇ।
ਅੱਛਾ, ਤੇ ਤੇ ਅੰਮੀ ਕਹਿੰਦੇ ਹੁੰਦੇ ਸੀ ਤੁਸੀਂ ਉਹ ਰੋਟੀ ਦੇਣ ਜਾਂਦੇ ਸੀ ਉਹਨਾਂ ਨੂੰ।
ਉਹ ਹਾਂ, ਉਹ ਮਸ਼ੀਨਾਂ ਦੇਣ ਜਾਂਦੀਆਂ ਸੀ ਤੇ ਰੋਟੀ।
ਹੂੰ
ਸਰਹਿੰਦ ਦੀ ਤਰਫ ਨੂੰ ਜਾਂਦੇ ਹੋਏ ਨਾ ਖੱਬੇ ਹੱਥ ਹਜ਼ਰਤ ਮੁਜੱਦਦ ਅਲਫ ਸਾਨੀ ਰਹਿਮਤੁੱਲਾਹ ਦਾ ਰੌਜ਼ਾ ਸੀ ਤੇ ਸੱਜੇ ਹੱਥ ਹਸਬੰਦੀ ਸਾਹਿਬ ਦਾ ਸੀ।
ਹੂੰ ਹੂੰ ਅੱਛਾ।
ਅੱਗੇ ਜਾ ਕੇ ਲਾਈਨ ਪਾਰ ਕਰਕੇ ਸਿੱਖਾਂ ਦਾ ਘਰ ਗੁਰਦੁਆਰਾ ਸੀ, ਉੱਥੇ ਮੇਲਾ ਭਰਦਾ ਹੁੰਦਾ ਸੀ, ਸਿੱਖ ਸਭਾ, ਸਿੰਘ ਸਿੱਖ ਸਭਾ ਭਰਦੀ ਹੁੰਦੀ ਸੀ।
ਹੂੰ ਉੱਥੇ ਬ- ਕਿਆ ਨਾਮ ਹੈ, ਮੁਜੱਦਦ ਸਾਨੀ ਦੇ ਉੱਥੇ ਬਾਜ਼ਾਰ ਦੇ ਕੋਲ?
ਹਾਂ, ਮਜ਼ਾਰ ਦੇ ਕੋਲ। ਹੁਣ ਉਹਨਾਂ ਨੇ ਦਰਵਾਜ਼ੇ ਦੇ ਅੱਗੇ ਗੁਰਦੁਆਰਾ ਬਣਾ ਲਿਆ, ਬਿਲਕੁਲ ਜਿਹੜਾ ਦਰਵਾਜ਼ਾ ਨਾ ਸੈਂਟਰ ਦਾ ਪਹਿਲਾ ਬਿਸਮਿੱਲਾ ਦਾ, ਉਹਨਾਂ ਨੇ ਸਿੱਖਾਂ ਨੇ ਉਹਨਾਂ ਦਰਵਾਜ਼ੇ ਦੇ ਅੱਗੇ ਨਾ ਉਹ ਬਣਾ ਲਿਆ ਗੁਰਦੁਆਰਾ ਖੇਤਾਂ 'ਚ।
ਹਾਂ ਹਾਂ ਗੁਰਦੁਆਰਾ। ਅੱਛਾ, ਤੇ ਉਹ ਜਿਹੜਾ ਹੈ ਤੁਸੀਂ ਦੱਸ ਰਹੇ ਸੀਗੇ ਕਿ ਜੀ ਅਹ, ਤੁਸੀਂ ਹਰ ਜੁੰਮੇ ਉੱਥੇ ਜਾਂਦੇ ਸੀਗੇ, ਉੱਥੇ ਨਮਾਜ਼ ਪੜ੍ਹ ਕੇ ਫਿਰ ਤੁਸੀਂ ਕਿਹੜੇ ਕਿੱਥੇ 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 ਇਲਾਕੇ ਘੁੰਮ ਕੇ ਆਉਂਦੇ ਸੀਗੇ, ਕਿੱਥੋਂ ਕਿੱਥੋਂ ਆਉਂਦੇ ਸੀਗੇ ਘਰ ਵਾਪਸ?
ਮੈਂ ਫਿਰ ਤਾਂ ਉੱਥੇ ਬਸ ਉੱਥੇ ਹੀ ਅਸੀਂ ਰਹਿੰਦੇ ਤੇ ਫਿਰਦੇ ਤੁਰਦੇ ਰਹਿੰਦੇ ਸੀ, ਬਾਗ ਦੇ ਵਿੱਚ ਫਿਰਦੇ ਤੇ।
ਹੂੰ
ਅੱਛਾ, ਦੂਸਰੇ ਉਸ ਦੇ ਵਿੱਚ ਮੈਂ ਰੌਜ਼ਾ ਸ਼ਰੀਫ ਦੇ ਵਿੱਚ ਮੈਂ ਇੱਕ ਤਲਾਬ ਵੀ ਥਾ।
ਹੂੰ ਇਹ ਇਹਨਾਂ ਦੇ ਮੁਜੱਦਦ ਸਾਨੀਆਂ ਦੇ ਉਹਦੇ ਚ?
ਹਾਂ, ਉੱਥੇ ਵਜ਼ੂ ਕਰਦੇ ਹੁੰਦੇ ਸੀ ਅਸੀਂ। ਤੇ ਬਾਗ ਵੀ ਥਾ।
ਅੱਛਾ। ਹੂੰ
ਬਾਗ ਜਿਸ ਵੇਲੇ ਅਸੀਂ ਗਏ ਨਾ, ਸੱਠ ਬਾਗ ਖਤਮ ਕਰ ਦਿੱਤੇ ਸੀ ਉਹਨਾਂ ਨੇ।
ਹੂੰ ਤੁਹਾਡੇ ਘਰ ਤੋਂ ਸਟੇਸ਼ਨ ਕਿੰਨਾ ਦੂਰ ਹੁੰਦਾ ਸੀ?
ਸਟੇਸ਼ਨ, ਮੇਰਾ ਕਹਿਣਾ ਸਟੇਸ਼ਨ ਦੇਖਣਾ, ਮੈਂ ਤੁਹਾਨੂੰ ਦੱਸਦਾ ਹੁਣ। ਅਸੀਂ ਅਸੀਂ ਜਿਸ ਵੇਲੇ ਘਰ ਤੇ ਨਿਕਲਦੇ ਸੀ ਨਾ, ਤੇ ਜਨਾਬ ਪਹਿਲਾਂ ਗੱਜੂਆਣਾ ਆਉਂਦਾ ਤਾ, ਗੱਜੂਆਣੇ ਦੇ ਨਾਲ ਹੀ ਫਿਰ ਅੱਗੇ ਜਾ ਕੇ ਸੜਕ ਪਾਰ ਕਰਕੇ ਸਟੇਸ਼ਨ ਹੁੰਦਾ ਸੀ।
ਹੂੰ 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 ਤੇ ਇਹ ਬੱਸਾਂ ਦਾ ਅੱਡਾ ਕਿੰਨਾ ਦੂਰ ਹੁੰਦਾ ਸੀ ਤੁਹਾਡੇ ਘਰ ਤੋਂ?
ਬੱਸਾਂ ਦਾ ਅੱਡਾ ਕੋਈ
ਮਖਸੂਸ ਨਹੀਂ ਹੁੰਦਾ ਸੀਗਾ।
ਟਾਂਗੇ ਹੁੰਦੇ ਸੀ, ਟਾਂਗੇ ਹੁੰਦੇ ਸੀ। ਕਚਹਿਰੀ ਕਚਹਿਰੀ ਹੈ ਨਾ, ਕਚਹਿਰੀ ਦੇ ਦਰਵਾਜ਼ੇ ਦੇ ਅੱਗੇ ਟਾਂਗੇ ਹੁੰਦੇ ਸੀ।
ਹੂੰ
ਬੱਸ ਆਉਂਦੀ ਸੀ, ਉਹ- ਇੱਕ ਜਾਂਦੀ ਹੁੰਦੀ ਧੂਰੀ, ਇੱਕ ਜਾਂਦੀ ਹੁੰਦੀ ਦੋਰਾਹੇ।
ਹੂੰ
ਉਹ ਹੁੰਦੀ ਥਾਣੇ ਦੇ ਸਾਹਮਣੇ ਖੜੀ ਹੁੰਦੀ ਸੀ।
ਅੱਛਾ, ਇਹ ਜਿਹੜੀ ਹਾਫਿਜ਼ ਹਲੀਮ ਦੀ ਕੋਠੀ ਹੈ, ਤੁਹਾਡੇ ਘਰ ਤੋਂ ਕਿੰਨਾ ਕੁ ਦੂਰ ਸੀਗੀ ਇਹ?
ਉਹ ਸਾਡੇ ਘਰ ਤੇ ਮੇਰੇ ਖਿਆਲ ਕਮ ਸੇ ਕਮ ਇਤਨੀ ਦੂਰ ਸੀ, ਯਾਨੀ ਮੈਂ ਤਾਂ ਦੱਸਾਂ, ਸਾਡੇ ਘਰ ਦੇ ਨਾਲ ਪਹਿਲਾਂ ਹਸਪਤਾਲ ਸੀ, ਫਿਰ ਹਾਈ ਸਕੂਲ, ਹਾਈ ਸਕੂਲ ਦੇ ਨਾਲ ਹੀ ਜਨਾਬ ਆਲੀ ਚਪੱਚੇ ਦੇ, ਚਪੱਚਿਆਂ ਦੇ ਨਾਲ ਹੀ ਕਹਿੰਦਾ ਉਹ ਤੇ ਕਹਿੰਦਾ ਕਚਹਿਰੀਆਂ, ਕਚਹਿਰੀਆਂ ਦੇ ਨਾਲ ਹੀ ਜਨਾਬ ਇਹ ਥਾਣਾ ਸੀ, ਥਾਣੇ ਦੇ ਨਾਲ ਹੀ ਯਤੀਮਖਾਨਾ ਸੀ, ਯਤੀਮਖਾਨੇ ਦੇ ਨਾਲ ਹੀ ਹਲੀਮ ਦੀ ਕੋਠ- ਕੋਠੀ ਸੀ, ਅੱਗੇ ਮੋੜ ਸੀ, ਉਹ ਸਿੱਧਾ ਮੋੜ ਜਾਂਦਾ ਸੀ ਮੰਡੀ ਨੂੰ।
ਹੂੰ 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 ਅੱਛਾ ਅੱਛਾ।
ਹਲੀਮ ਦੀ ਕੋਠੀ ਦੀ ਖਾਸ ਗੱਲ ਕੋਈ?
ਹੈਂ?
ਹਲੀਮ ਦੀ ਕੋਠੀ ਦੀ ਕੋਈ ਖਾਸ?
ਹਾਫਿਜ਼ ਹਲੀਮ ਦੀ ਕੋਠੀ ਦੀ ਕੋਈ ਖਾਸ ਗੱਲ?
ਖਾਸ ਗੱਲ ਮੈਂ
ਹੂੰ ਮਤਲਬ ਲੋਕ ਕੈਸੇ ਸਨ, ਜ਼ਰੀਆ ਕੀ ਸੀ ਉਹਨਾਂ ਦਾ,
ਕੈਸੀ ਸੀ ਉਹ, ਕੈਸੀ?
ਉਹ ਜਨਾਬ ਆਲੀ ਨਹੀਂ, ਉਹ ਇੱਕ ਅਜਾਇਬ ਘਰ ਸੀ, ਅਜਾਇਬ ਘਰ।
ਕਾਰੋਬਾਰ ਕੀ ਸੀਗਾ ਉਹਨਾਂ ਦਾ? ਅੱਛਾ।
ਉੱਥੇ ਹਰ ਤਰ੍ਹਾਂ ਦਾ ਜਾਨਵਰ ਇਸ ਤਰ੍ਹਾਂ ਦਾ ਸ਼ੀਸ਼ਿਆਂ 'ਚ ਰੱਖਿਆ ਹੋਇਆ ਜਿਸ ਨਾਲ ਜ਼ਿੰਦਾ ਹੁੰਦਾ।
ਹੂੰ ਅੱਛਾ।
ਆ ਬਾਗ, ਉੱਥੇ ਬਾਗ ਸੀ ਜਿਹੜਾ ਤੇ ਯਾਨੀ ਹਰ ਤਰ੍ਹਾਂ ਦਾ ਬੂਟਾ ਸੀ ਉੱਥੇ।
ਹੂੰ
ਉਹਨਾਂ ਦੇ ਦਰਵਾਜ਼ੇ ਦੇ ਇੱਕ ਇੱਕ ਮੌਰ ਦਾ ਬੂਟਾ ਸੀ, ਇੱਕ ਨਾਲ ਹੀ ਸਫੈਦੇ ਦਾ ਬ- ਬੂਟਾ ਤਾਂ ਉੱਚਾ,
ਹੂੰ
ਉਹਦੇ ਨਾਲ ਯਾਨੀ ਜੇ ਦੀਵਾਰ ਦੇ ਨਾਲ ਬਿਲੋ ਬਿਲ ਬਿਲ ਲੱਗੇ ਹੋਏ ਹੁੰਦੇ ਸੀ।
ਇਹ ਸਾਰੀ ਮਤਲਬ ਇਹ ਹਾਫਿਜ਼ ਹਲੀਮ ਦੀ ਕੋਠੀ ਦਾ ਇਹ ਤੁਸੀਂ ਵਾਕਿਆ ਦੱਸ ਰਹੇ ਹੋ।
ਹਾਂ ਹਾਂ।
ਅੱਛਾ, ਇਹ ਦੱਸੋ ਕਿ ਤੁਹਾਡੇ ਜਿਹੜੇ ਉੱਥੇ ਅਹ, ਬਸਤੀ ਬਸੀ ਪਠਾਣਾਂ ਵਾਲੀ ਹੈਗੀ ਹੈ, ਉੱਥੇ ਕੋਈ ਮਸ਼ਹੂਰ ਫਲ, ਕੋਈ ਮਸ਼ਹੂਰ ਉੱਥੇ ਦੀ ਸੁਗਾਤ ਜਿਹੜਾ ਤੁਸੀਂ ਖਾਂਦੇ ਹੁੰਦੇ ਸੀ?
ਫਲ ਸਾਡੇ ਸ਼ਹਿਰ ਦੇ ਗੱਡੇ ਅਹ ਗੱਡੇ ਦੇ ਪਹੀਏ ਮਸ਼ਹੂਰ ਸੀ, ਸਰਹੰਦੀ ਬਤਾਊਂ, ਸ਼ੱਕਰਕੰਦੀ, ਘੁਮਾਰਾਂ ਦੀਆਂ ਹਾਣੀਆਂ, ਹਲੀਮ ਦੀ ਕੋਠੀ, ਇਹ ਮਸ਼ਹੂਰ ਸੀ।
ਅੱਛਾ। ਹੂੰ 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 ਇਹ ਮਸ਼ਹੂਰ ਇਲਾਕੇ ਦੀ ਇਹ ਮਤਲਬ ਸ਼ੈਵਾਂ ਨੇ ਤੁਹਾਡੀਆਂ ਉੱਥੇ।
ਹਾਂ, ਦਹੀਂ ਭੱਲੇ ਕਹਿੰਦਾ ਉਹ ਬਾਹੂ ਭੱਲਿਆਂ ਵਾਲਾ ਚੌਂਕ ਮਾ ਹੁੰਦਾ ਸੀ।
ਦਹੀਂ ਭੱਲੇ, ਦਹੀਂ ਭੱਲੇ ਵੀ ਤਾਂ ਮਸ਼ਹੂਰ।
ਅੱਛਾ, ਤੁਹਾਡੇ ਉੱਥੇ ਇਲਾਕੇ 'ਚ ਕੋਈ ਗੁਰਦੁਆਰਾ, ਮੰਦਰ ਤੇ ਮਸਜਿਦ ਆਸ-ਪਾਸ ਕਿੰਨਾ ਕਿੰਨਾ ਦੂਰ ਹੁੰਦੇ ਸਨ?
ਸਾਡੀ ਜਿਹੜੀ ਮਸਜਿਦ ਸੀ ਨਾ, ਉਹ ਨਾਲ ਹੀ ਸਾਡੇ, ਯਾਨੀ ਉੱਥੇ ਤਾਜ਼ੀਆ ਕੱਸਦੇ ਹੁੰਦੇ ਸੀ ਦਾਇਰੇ ਦੇ ਵਿੱਚ।
ਹੂੰ ਹੂੰ ਹੂੰ
ਮਹੱਲਾ ਦਾਇਰਾ।
ਮਾਰਲਾ ਦਾਇਰਾ, ਮਾਰਲਾ ਬਸ ਕਟੜਾ ਹੀ ਸਮਝ ਲਓ ਉਹ, ਉਹ ਨਾਲ ਅੱਗੇ ਚੂੜ ਮਾਜਰੀ ਸੀ।
ਹੂੰ ਅੱਛਾ।
ਉਸ ਦਾਇਰੇ ਦੇ ਵਿੱਚ ਮੈਂ ਨਾ ਮਸਜਿਦ ਵੀ ਸੀ, ਉੱਥੇ ਜਨਾਬ ਆਲੀ ਤਾਜ਼ੀਆ ਕੱਸਦੇ ਹੁੰਦੇ ਸੀ ਮੁਹੱਰਮ ਨੂੰ।
ਅੱਛਾ, ਤੇ ਪਾਰਟੀਸ਼ਨ ਤੋਂ ਬਾਅਦ ਤੁਸੀਂ ਦਫਾ ਇੰਡੀਆ ਵੀ ਗਏ ਸੋ, ਤੇ ਇੰਡੀਆ 'ਚ ਜਦੋਂ ਤੁਸੀਂ ਗਏ ਤੁਹਾਨੂੰ ਕੀ ਫੀਲ ਹੋਇਆ?
ਹਾਂ
ਤੁਸੀਂ ਆਪਣੇ ਇਲਾਕੇ ਗਏ ਸੋ?
ਹਾਂ ਹਾਂ, ਮੈਂ ਆਪਣੇ ਘਰ ਦੇ ਵੀ ਗਿਆ।
ਅੱਛਾ, ਜਿਹੜੇ ਜਿਹੜੇ ਤੁਸੀਂ ਨਾਮ ਬੋਲੇ ਸਾਰਿਆਂ ਨਾਲ ਮੁਲਾਕਾਤ ਹੋਈ ਹੈ ਜਾਂ ਸਿਰਫ ਚੀਦਾ ਚੀਦਾ ਮੁਲਾਕਾਤ ਹੋਈ ਸੀਗੀ?
ਨਹੀਂ, ਜਿਹੜਾ ਜਿਹਨਾਂ ਦਾ ਮੈਂ ਨਾਮ ਬੋਲਿਆ ਨਾ, ਮਰ ਵੀ ਗਏ ਵਿੱਚ, ਪੂਰਨ ਵੀ ਮਰ ਗਿਆ, ਜਸਵੰਤੀ ਵੀ ਮਰ ਗਿਆ, ਉਹਦੀ ਗੰਗੀ ਵੀ ਮਰ ਗਈ, ਪਤਾ ਨਹੀਂ ਭਾਗੋ ਵੀ ਮਰ ਗਈ, ਉਹ ਇੱਕ ਲక్ష్ਮੀ ਵੀ ਸੀ ਇੱਥੇ ਜਿਹੜੀ ਬੁੱਧੂ ਦੀ ਜਨਾਨੀ ਸੀ।
ਅੱਛਾ ਅੱਛਾ। ਹੂੰ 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 ਹੂੰ
ਤੇ ਹੋਰ ਜਿਹੜੀਆਂ ਮੈਂ ਤਾਂ ਤੁਹਾਨੂੰ ਸੱਠ ਸੱਤਰ ਸਾਲ ਹੋ ਗਏ ਕੋਈ ਹੋਰ।
ਕਿੰਨੇ ਕੁ ਜ਼ਿੰਦਾ ਰਹੇ ਹੋਣੇ, ਕਿੰਨੇ ਕੁ ਮਰ ਗਏ ਹੋਣੇ?
ਹਾਂ, ਤੇ ਜਿਹੜੇ ਬੱਚੇ ਹੋਣੇ ਉਹ ਤਾਂ ਬੁੱਢੇ ਬਣ ਗਏ ਹੁਣ।
ਅੱਛਾ, ਜਿਸ ਵਕਤ ਪਾਕਿਸਤਾਨ ਬਣਨ ਦਾ ਐਲਾਨ ਹੋਇਆ ਸੀਗਾ ਤੁਹਾਡੀ ਉਮਰ ਕਿੰਨੀ ਸੀਗੀ?
ਬਾਰਾਂ ਸਾਲ।
ਤੇ ਤੁਹਾਨੂੰ ਅਹ, ਕੀ ਮਹਿਸੂਸ ਹੋਇਆ ਜਦੋਂ ਕਤਲੋ ਗਾਰਤ ਸ਼ੁਰੂ ਹੋਇਆ ਉੱਥੇ ਇੰਡੀਆ 'ਚ?
ਕਤਲ ਬਾਅਦ ਪਹਿਲਾਂ ਬੌੜ ਚ ਕਤਲ ਹੋਏ ਸੀ।
ਹੂੰ
ਉੱਥੇ ਸਿੱਖ ਸਿੱਖਾਂ ਨੇ ਉੱਥੇ ਅੱਗ ਲਾ ਦਿੱਤੀ ਸੀ ਪਿੰਡ ਨੂੰ।
ਹੂੰ ਹੂੰ
ਆ ਸਾਨੂੰ ਆਪਣੇ ਕੋਠੇ ਉੱਤੇ ਸਾਨੂੰ ਦਿਖਦਾ ਜਦੋਂ ਧੂੰਆਂ ਨਿਕਲਦਾ।
ਅੱਛਾ, ਤੇ ਤੁਹਾਨੂੰ ਕੀ ਫਿਰ ਇਹ ਕਿਸ ਤਰ੍ਹਾਂ ਤੁਸੀਂ ਅ, ਪਤਾ ਲੱਗਿਆ ਕਿ ਜੀ ਹੁਣ ਤੁਹਾਨੂੰ ਇਹ ਛੱਡ ਕੇ ਜਿਹੜਾ ਤੁਹਾਡਾ ਇੰਡੀਆ ਦਾ ਮਕਾਨ ਹੈ ਤੁਹਾਨੂੰ ਪਾਕਿਸਤਾਨ ਜਾਣਾ ਹੈ, ਤੁਹਾਡੀ ਕੀ ਫੀਲਿੰਗ ਸੀਗੀ, ਤੁਹਾਨੂੰ ਅਹ, ਕੀ ਮਹਿਸੂਸ ਹੁੰਦਾ ਸੀਗਾ?
ਉਹ ਸਾਨੂੰ ਜਨਾਬੇ ਆਲੀ ਸਾਰੇ ਯਾਨੀ ਬਸੀ ਨੂੰ ਪਤਾ ਲੱਗਿਆ ਵੀ ਪਾਕਿਸਤਾਨ ਜਾਣਾ, ਪਾਕਿਸਤਾਨ ਜਾਣਾ। ਉੱਥੇ ਗੱਲਾਂ ਕਰਨ ਲੱਗ ਗਏ, ਅੱਬਾ ਜੀ ਵੀ ਗੱਲਾਂ ਕਰਨ ਲੱਗ ਗਏ, ਪਾਕਿਸਤਾਨ ਜਾ ਕੇ ਨਮਾਜ਼ ਪੜ੍ਹੇਂਗੇ, ਪੰਜ ਕਰਨਾ ਨਮਾਜ਼ ਪੜ੍ਹੇਂਗੇ ਤੇ ਜਨਾਬ ਇਹ ਕੰਮ ਕਰਾਂਗੇ, ਉੱਥੇ ਇਮਾਨਦਾਰੀ ਨਾਲ ਕੰਮ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਦੱਸ।
ਹੂੰ ਹੂੰ ਫਿਰ ਤੁਸੀਂ ਮਤਲਬ ਕਿ ਉਹ ਅਹ, ਸ- ਸਾਰਾ ਅਹ, ਤੁਹਾਡੇ ਸਾਹਮਣੇ ਐਲਾਨ ਹੋਇਆ, ਸਭ ਕੁਝ ਹੋਇਆ, ਫਿਰ ਜਦੋਂ ਪਾਕਿਸਤਾਨ ਆਉਣ ਆ- ਆਉਣ ਲੱਗੇ ਸੋ ਉਹਦਾ ਕੋਈ ਵਾਕਿਆ ਦੱਸੋਗੇ, ਕਿਸ ਤਰ੍ਹਾਂ ਤੁਸੀਂ ਕਿਸ ਮੁਸ਼ਕਿਲ ਨਾਲ ਪਾਕਿਸਤਾਨ ਆਏ ਫਿਰ?
ਅਸੀਂ ਜਨਾਬ ਆਲੀ ਜਿਸ ਵਕਤ ਅਸੀਂ ਘਰ ਤੇ ਚੱਲੇ ਆ ਨਾ, ਰੌਜ਼ਾ ਸ਼ਰੀਫ ਦੇ ਦਰਵਾਜ਼ੇ ਦੇ ਅੱਗੇ ਲੰਘੇ ਆ।
ਹੂੰ
ਉੱਥੇ ਜਨਾਬ ਇਹ ਰੌਜ਼ਾ ਸ਼ਰੀਫ ਮੈਂ ਬੰਦੇ ਖੜੇ ਤੇ ਬਹੁਤ ਉੱਥੇ ਕੈਂਪ ਲੱਗਿਆ ਹੋਇਆ ਸੀ।
ਅੱਛਾ।
ਫਿਰ ਅਸੀਂ ਸਰਹਿੰਦ ਆਣ ਕੇ ਗੱਡੀ ਤੇ ਚੜੇ ਆ।
ਹੂੰ
ਉੱਥੇ ਉੱਥੇ ਮੁਨਸਫ, ਇੱਕ ਮੁਨਸਫ ਦਾ ਵਿਚਾਰਾ ਅਫਸਰ, ਉਹ ਜਿਸ ਵੇਲੇ ਅਸੀਂ ਰਹਿ ਗਏ ਨਾ ਪਿੱਛੇ, ਉਹ ਕਹਿੰਦੇ ਪਹਿਲਾਂ ਇਹਨਾਂ ਨੂੰ ਚੜਾਓ, ਅਸੀਂ ਚੱਲੇ ਫਿਰ।
ਹੂੰ ਹੂੰ ਹੂੰ
ਇਹ ਗੱਡੀ ਚਲੀ ਗਈ ਨਾ, ਅੱਖਾਂ ਤੇ ਹੱਥ ਰੱਖ ਕੇ ਰੋਣ ਲੱਗ ਪਿਆ ਸੀ।
ਸਾਰੇ ਹੀ?
ਨਹੀਂ ਨਹੀਂ, ਉਹੀ ਮੁਨਸਫ ਬਾਹਮਣ ਦਾ ਉਹ ਹਿੰਦੂ, ਉਹ ਰੋਣ ਲੱਗ ਪਿਆ ਸੀ।
ਓਏ ਹੋਏ, ਅੱਛਾ ਅੱਛਾ।
ਤੇ ਪਟਿਆਲੇ ਦੇ ਵਿੱਚ ਮੈਂ ਯਾਦਵਿੰਦਰ ਸਿੰਘ ਤੇ ਤੇ ਉਹਨਾਂ ਦਾ ਭਾਈ ਸੀ ਨਾਭੇ, ਉਹ ਸੀ ਭੁਪਿੰਦਰ ਸਿੰਘ।
ਹੂੰ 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 ਫਿਰ ਤੁਸੀਂ ਮਤਲਬ ਕਿ ਜਦੋਂ ਗੱਡੀ ਚੜ੍ਹੇ ਹੋ ਤੇ ਫਿਰ ਤੁਸੀਂ ਮਤਲਬ ਪਾਕਿਸਤਾਨ ਨੂੰ ਨਿਕਲੇ ਆਏ, ਤੇ ਕਿ ਉਧਰੋਂ ਕਿੰਨਾ ਟਾਈਮ ਲੱਗਿਆ ਤੁਹਾਨੂੰ ਪਾਕਿਸਤਾਨ ਆਉਂਦੇ ਫਿਰ?
ਹਾਂ, ਅਸੀਂ ਸਾਨੂੰ ਇੱਕ ਇੱਕ ਰਾਤ ਤੇ ਇੱਕ ਦਿਨ ਲੱਗਿਆ ਸੀ ਮੇਰੇ ਖਿਆਲ।
ਅੱਛਾ, ਤੇ ਉਸ ਦੌਰਾਨ ਕੋਈ ਵਾਕਿਆ ਪੇਸ਼ ਆਇਆ ਹੋਵੇ ਕੋਈ?
ਵਾਕਿਆ ਮੈਂ ਕਹਿੰਦਾ ਅੰਮ੍ਰਿਤਸਰ ਦੇ ਪਿੱਛੇ ਗੱਡੀ ਖੜ੍ਹਾ ਦਿੱਤੀ ਸੀ ਉਹਨਾਂ ਨੇ ਅੰਮ੍ਰਿਤਸਰ ਵਿੱਚ।
ਹੂੰ।
ਸਾਨੇ ਕਹਿੰਦਾ ਵੀ ਜਿਹੜੀ ਇੱਥੇ ਗੱਡੀ ਖੜੀ ਹੈ, ਇੱਥੇ ਅੰਮ੍ਰਿਤਸਰ ਮਾ ਸਿੱਖਾਂ ਦਾ ਜੱਥਾ, ਉੱਥੇ ਗੁਰਦੁਆਰਾ ਨਾ, ਇਹ ਸਾਨੇ ਹੁਣ ਅੱਲਾ ਹੀ ਹੈ ਖੈਰ ਇੱਥੇ ਬਚਾਏ।
ਹੂੰ।
ਪਰ ਸ਼ੁਕਰ ਹੈ ਇਤਨਾ ਕਿ ਇੱਥੋਂ ਪਾਕਿਸਤਾਨ ਤੇ ਜਹਾ- ਹਵਾਈ ਜਹਾਜ਼ ਗਿਆ ਸੀ, ਉਹ ਜਨਾਬ ਸਾਡੀ ਗੱਡੀ ਦੇ ਨਾਲ ਨਾਲ ਉੱਪਰ ਉੱਪਰ ਆਇਆ।
ਹੂੰ। ਹੂੰ। ਅੱਛਾ।
ਫਿਰ ਅਸੀਂ ਵੈਲਟਨ ਸਕੂਲ ਮਾ ਆਏ ਸੀ।
ਅੱਛਾ, ਫਿਰ ਤੁਸੀਂ ਮਤਲਬ ਇਹ ਸਾਰਾ ਕੁਝ ਪ੍ਰੋਸੈਸ ਹੋ ਗਿਆ, ਫਿਰ ਤੁਸੀਂ ਪਾਕਿਸਤਾਨ ਪਹੁੰਚੇ ਫਿਰ।
ਹਾਂ,
ਅੱਛਾ ਅੱਛਾ।
ਅਸੀਂ ਗੱਡੀ ਦੇ ਉੱਪਰ ਬੈਠੇ ਸੀ।
ਅੱਛਾ, ਹੁਣ ਉੱਥੇ ਦਾ ਅਗਰ ਤੁਸੀਂ ਕਿਸੇ ਨੂੰ ਕੋਈ ਮੈਸੇਜ ਦੇਣਾ ਹੋਵੇ, ਜਿਹੜਾ ਅਗਰ ਕੋਈ ਉੱਥੇ ਜ਼ਿੰਦਾ ਰਹਿੰਦਾ ਹੋਵੇ ਉੱਥੇ ਬੰਦਾ, ਕੋਈ ਦੋਸਤ, ਕੋਈ ਤੁਹਾਡਾ ਯਾਰ, ਕੋਈ ਅੰਮੀ ਦਾ ਦੋਸਤ।
ਦੋਸਤ ਮੇਰਾ ਉਹੀ ਹੈ, ਰਾਮ ਸਰੂਪ ਹੀ ਹੈ।
ਅੱਛਾ, ਉਹਨੂੰ ਅਗਰ ਉਹ ਜ਼ਿੰਦਾ ਹੋਵੇ ਜਾਂ ਅਗਰ ਉਹਦੀ ਉਹਦੀ
ਉਹਦੇ ਬੱਚਿਆਂ ਦਾ ਨਾਮ,
ਹੈਂ,
ਉਹਦੀ
ਉਹਦੇ ਬੱਚੇ ਦਾ ਨਾਮ।
ਬੱਚਿਆਂ ਦਾ ਨਾਮ ਨਹੀਂ ਮੈਨੂੰ ਪਤਾ, ਉਹ ਵੀ ਮੇਰੇ ਬਰਾਬਰ ਹੀ ਸੀ, ਉਸ ਵੇਲੇ ਵਿਆਹ ਕੋਈ ਨਹੀਂ ਹੋਇਆ ਸੀਗਾ।
ਅੱਛਾ, ਅਗਰ ਉਹਦੇ ਬੱਚੇ ਦਾ ਕੋਈ- ਕੋਈ ਮੂਵੀ ਤੇ ਦੇਖ ਰਹੇ ਹੋਵੇ ਤਾਂ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹਵੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦਿਓਗੇ ਜੀ, ਮੈਂ ਅਗਰ ਕੋਈ ਉਹਨਾਂ ਚੋਂ ਜ਼ਿੰਦਾ ਹੈ ਤੇ ਮੇਰੇ ਨਾਲ ਕੰਟੈਕਟ ਕਰੋ ਤੇ ਮੈਂ ਅਹ, ਮਤਲਬ ਕਿ
ਮੈਂ ਕਰ ਲਾਂਗਾ ਗੱਲ, ਕਰਾਂਗਾ ਉਹਦੇ ਨਾਲ।
ਅੱਛਾ।
ਉਹਦਾ ਬਾਪ ਜਿੰਦਾ ਹੋਏਗਾ ਤਾਂ ਮੈਂ ਉਹਦੇ ਬਾਪ ਦੇ ਨਾਲ ਵੀ ਗੱਲ ਕਰਾਂਗਾ।
ਉਹਦੇ ਬਾਪ ਦਾ ਕੀ ਨਾਂ ਸੀ?
ਨਾ ਅਮਰਨਾਥ।
ਅਮਰਨਾਥ। ਚਲੋ ਬਸ ਠੀਕ ਹੈ।
ਹਾਂ, ਪਛਾਣਿਆ। ਹਾਂ, ਪਛਾਣ ਲਿਆ, ਮੈਂ ਪਛਾਣ ਲਿਆ ਤੁਹਾਨੂੰ, ਮੇਰਾ ਗੁਆਂਢੀ ਹੋ ਤੁਸੀਂ। ਹਾਂ ਹਾਂ।
ਆਪਾਂ ਬੈਠ ਦੇ ਵਿੱਚ ਮੈਂ ਖੇਡਦੇ ਹੁੰਦੇ ਤੇ ਉਹ ਅਮ, ਤਾਸ਼ ਵੀ ਖੇਡਦੇ ਹੁੰਦੇ ਤੇ ਨਾਲੇ ਕਹਿੰਦਾ ਉਹ।